ਕੀ ਕਾਰਨ ਹੈ, ਕਿਉਂ ਅੱਜ ਬਾਰਾਂ ਵਜੇ ਤੋਂ ਬਾਅਦ ਜਿਹੜੀਆਂ ਹੜਤਾਲ ਕੀਤੀ ਜਾ ਰਹੀ, ਬੱਸਾਂ ਜਿਹੜੀਆਂ ਰੁਕ ਜਾਣਗੀਆਂ?
ਦੇਖੋ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਵਾਰ-ਵਾਰ ਨੂੰ ਮੰਗ ਪੱਤਰ ਭੇਜਦੇ ਹਾਂ ਔਰ ਮੀਟਿੰਗਾਂ ਕਰਦੇ ਹਾਂ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਉਲਟਾ ਵਿਭਾਗ ਨੂੰ ਖਤਮ ਕਰਨ ਦੀ ਮਨਸ਼ਾ ਦੇ ਨਾਲ ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਟੈਂਡਰ ਲਿਆਂਦਾ ਗਿਆ, ਜਿਹਦਾ ਅਸੀਂ ਸਖਤ ਵਿਰੋਧ ਕਰ ਰਹੇ ਹਾਂ, ਜਿਹਦਾ ਅਸੀਂ ਵਿਰੋਧ ਵਜੋਂ ਆਪਣੇ ਐਕਸ਼ਨ ਲਿਖਿਆ, ਜਿਹਦੇ 'ਚ ਅਸੀਂ ਅੱਜ ਬਾਰਾਂ ਵਜੇ ਤੋਂ ਮੁਕੰਮਲ ਬੱਸਾਂ ਦਾ ਚੱਕਾ ਜਾਮ ਕਰਕੇ ਅੱਜ ਹੜਤਾਲ ਕਰ ਰਹੇ ਹਾਂ। ਪਰ ਸਿੱਧੇ ਤੌਰ ਤੇ ਸਾਡੇ ਵਿਭਾਗ ਦਾ ਨਿੱਜੀਕਰਨ ਹੋਣਾ ਔਰ ਵਿਭਾਗ ਦੇ ਵਿੱਚ ਨੌਜਵਾਨਾਂ ਲਈ ਰੁਜ਼ਗਾਰ ਦੇ ਸਾਧਨ ਖਤਮ ਹੋ ਗਏ ਨੇ ਆ। ਲਗਭਗ ਡੇਢ ਸਾਲ ਬੀਤ ਜਾਣ ਦੇ ਬਾਵਜੂਦ ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ, ਜਿਹਦਾ ਸਾਡਾ ਰੋਸ ਆ।
ਪੰਜਾਬ ਦੇ ਵਿੱਚ ਜਿਹੜੇ ਸਫ਼ਰ ਕਰਨ ਵਾਲੇ ਨੇ, ਸਰਕਾਰੀ ਬੱਸ, ਪਨ ਬੱਸ ਹੋਵੇ ਚਾਹੇ ਰੋਡਵੇਜ ਹੋਵੇ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅੱਜ ਬਾਰਾਂ ਵਜੇ ਤੋਂ ਬਾਅਦ ਜਿਹੜੀਆਂ ਪਨ ਬੱਸ ਤੇ ਰੋਡਵੇਜ ਦੀਆਂ ਜਿਹੜੀ ਬੱਸਾਂ ਨੇ ਉਹ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾ ਰਹੀਆਂ ਨੇ। ਸਾਡੇ ਨਾਲ ਮੁਲਾਜ਼ਮ ਨੇ ਰੋਡਵੇਜ ਦੇ। ਸਰ, ਕੀ ਕਾਰਨ ਹੈ, ਕਿਉਂ ਅੱਜ ਬਾਰਾਂ ਵਜੇ ਤੋਂ ਬਾਅਦ ਜਿਹੜੀਆਂ ਹੜਤਾਲ ਕੀਤੀ ਜਾ ਰਹੀ, ਬੱਸਾਂ ਜਿਹੜੀਆਂ ਰੁਕ ਜਾਣਗੀਆਂ?
ਦੇਖੋ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਵਾਰ-ਵਾਰ ਨੂੰ ਮੰਗ ਪੱਤਰ ਭੇਜਦੇ ਹਾਂ ਔਰ ਮੀਟਿੰਗਾਂ ਕਰਦੇ ਹਾਂ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ।
ਹਾਂ ਹੂੰ
ਉਲਟਾ ਵਿਭਾਗ ਨੂੰ ਖਤਮ ਕਰਨ ਦੀ ਮਨਸ਼ਾ ਦੇ ਨਾਲ ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਟੈਂਡਰ ਲਿਆਂਦਾ ਗਿਆ, ਜਿਹਦਾ ਅਸੀਂ ਸਖਤ ਵਿਰੋਧ ਕਰ ਰਹੇ ਹਾਂ। ਜਿਹੜਾ ਪਹਿਲਾਂ ਰੋਡਵੇਜ ਪਨਬੱਸ ਦੇ ਵਿੱਚ ਟੈਂਡਰ ਲੱਗਾ ਸੀ, ਉਹਨੂੰ ਵਾਰ-ਵਾਰ ਅੱਗੇ ਕਰਦੇ ਆ ਰਹੇ ਸੀ।
ਹਾਂ
ਹੁਣ ਜਿਹੜਾ ਪੀਆਰਟੀਸੀ ਵਿੱਚ ਵੀ ਟੈਂਡਰ ਲੈ ਕੇ ਰਿਹਾ, ਜੇ ਸਤਾਰਾਂ ਤਰੀਕ ਦਾ ਸਮਾਂ ਪੀਆਰਟੀਸੀ ਔਰ ਪਨਬੱਸ ਦੋਨਾਂ ਵਿਭਾਗਾਂ 'ਚ ਟੈਂਡਰ ਦਾ, ਜਿਹਦਾ ਅਸੀਂ ਵਿਰੋਧ ਵਜੋਂ ਆਪਣੇ ਐਕਸ਼ਨ ਲਿਖਿਆ, ਜਿਹਦੇ 'ਚ ਅਸੀਂ ਅੱਜ ਬਾਰਾਂ ਵਜੇ ਤੋਂ ਮੁਕੰਮਲ ਬੱਸਾਂ ਦਾ ਚੱਕਾ ਜਾਮ ਕਰਕੇ ਅੱਜ ਹੜਤਾਲ ਕਰ ਰਹੇ ਹਾਂ।
ਹੂੰ ਹੂੰ ਤੁਸੀਂ ਇਸ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਮਹਿਕਮਾ ਉਹਨਾਂ ਕੋਲ, ਕਿਉਂਕਿ ਕਿਉਂਕਿ ਤੁਹਾਨੂੰ ਪਹਿਲਾਂ ਹੀ ਪਤਾ ਹੋਊਗਾ ਵੀ ਇਹ ਚੀਜ਼ ਚੀਜ਼ ਹੋ ਰਹੀ ਹੈ ਜਾਂ ਹੋ ਚੁੱਕੀ ਹੈ ਜਾਂ ਹੋਣੀ ਹੈ। ਇਸ ਇਸ ਸੰਬੰਧ ਤੁਸੀਂ ਉਹਨਾਂ ਨੂੰ ਜਾਣਕਾਰੀ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਵੇਖੋ, ਇਹਨੇ ਇਹਦੇ ਸੰਬੰਧੀ, ਇਹ ਮੰਗਾਂ ਸੰਬੰਧੀ ਜਾਂ ਕਿਲੋਮੀਟਰ ਬੱਸਾਂ ਸੰਬੰਧੀ ਲਗਭਗ ਅਸੀਂ ਚਾਲੀ ਤੋਂ ਪੰਜਾਹ ਮੀਟਿੰਗਾਂ ਨੇ ਜਿਹੜੀਆਂ ਸਾਡੇ ਉੱਚ ਅਧਿਕਾਰੀਆਂ ਨਾਲ, ਟਰਾਂਸਪੋਰਟ ਮੰਤਰੀ ਜੀ ਨਾਲ ਵੀ ਹੋ ਚੁੱਕੀਆਂ।
ਹਾਂ ਹਾਂ
ਸਾਰੀ ਡਿਟੇਲ ਵਾਈਜ਼ ਉਹਨਾਂ ਨੂੰ ਮੰਗਾਂ ਦਾ ਪਤਾ ਵਾ, ਪਰ ਕਿਤੇ ਨਾ ਕਿਤੇ ਕਹਿ ਲਈਏ ਕਿ ਕੁਝ ਅਧਿਕਾਰੀਆਂ ਵੱਲੋਂ ਮਿਸਗਾਈਡ ਕਰਕੇ ਸਰਕਾਰ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਸ਼ਾਇਦ ਕਿਲੋਮੀਟਰ ਬੱਸਾਂ ਨਾਲ ਸਾਨੂੰ ਮੁਨਾਫਾ ਹੋਊਗਾ, ਪਰ ਸਿੱਧੇ ਤੌਰ ਤੇ ਸਾਡੇ ਵਿਭਾਗ ਦਾ ਨਿੱਜੀਕਰਨ ਹੋਣਾ ਔਰ ਵਿਭਾਗ ਦੇ ਵਿੱਚ ਨੌਜਵਾਨਾਂ ਲਈ ਰੁਜ਼ਗਾਰ ਦੇ ਸਾਧਨ ਖਤਮ ਹੋ ਗਏ ਨੇ ਆ।
ਹਾਂ ਹੂੰ ਹੂੰ
ਲਗਭਗ ਡੇਢ ਸਾਲ ਬੀਤ ਜਾਣ ਦੇ ਬਾਵਜੂਦ ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ, ਜਿਹਦਾ ਸਾਡਾ ਰੋਸ ਆ।
ਹੂੰ ਉਹ ਬੱਸਾਂ ਫਿਰ ਉਸੇ ਟਰੈਕ ਤੇ ਖੜੇ ਹੋਣਗੇ, ਬੱਸ ਸਟੈਂਡ ਕਿੱਦਾਂ ਹੋਣਗੀਆਂ?
ਦੇਖੋ, ਅਸੀਂ ਬਾਰਾਂ ਵਜੇ ਤੋਂ ਅੱਜ ਬੰਦ ਦੀ ਕਾਲ ਦਿੱਤੀ ਆ ਕਿ ਜਿਹੜੀਆਂ ਸਾਡੀ ਬੱਸ ਸਰਵਿਸ ਆ ਉਹ ਬੰਦ ਹੋ ਜੂਗੀ, ਜਿਹਦੇ 'ਚ ਇਹ ਆ ਵੀ ਜਿਹੜੀਆਂ ਡਿਪੂਆਂ ਤੋਂ ਬੱਸਾਂ ਜਾਣੀਆਂ ਉਹ ਬੰਦ ਹੋ ਜਾਣਗੀਆਂ, ਜਿਹੜੀਆਂ ਵੱਖ-ਵੱਖ ਰੂਟਾਂ ਤੇ ਆ ਉਹ ਸ਼ਾਮਾਂ ਤੱਕ ਸਾਰੀਆਂ ਬੱਸਾਂ ਜਿਹੜੀਆਂ ਉਹ ਡਿਪੂਆਂ ਦੇ ਵਿੱਚ, ਬੱਸ ਸਟੈਂਡਾਂ ਤੇ ਆ ਕੇ ਬੰਦ ਹੋ ਜਾਣਗੀਆਂ।
ਹੂੰ
ਉਹ ਧਰਨੇ ਨੂੰ ਅਸੀਂ ਲੰਬੇ ਸਮੇਂ ਦੇ ਵਿੱਚ, ਅਣਮਿੱਥੇ ਸਮੇਂ 'ਚ ਬਦਲ ਕੇ ਮੰਗਾਂ ਮਨਵਾਉਣ ਤੱਕ ਜਿਹੜਾ ਉਹ ਸੰਘਰਸ਼ ਉਹ ਜਾਰੀ ਰੱਖਾਂਗੇ।
ਜਿਹੜੇ ਲੋਕ ਸਵੇਰੇ ਦਫ਼ਤਰਾਂ ਨੂੰ ਜਾਂਦੇ, ਕੰਮਾਂ ਕਾਰਾਂ ਨੂੰ ਜਾਂਦੇ, ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਸਰਕਾਰੀ ਥੋੜ੍ਹੀਆਂ ਬੱਸਾਂ ਜਾਂਦੇ, ਉਹਨਾਂ ਨੂੰ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਊਗਾ।
ਬਿਲਕੁਲ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ, ਉਹ ਸਾਡੇ ਪਰਿਵਾਰ ਨੇ ਕਿਉਂਕਿ ਸਾਡੇ ਨਾਲ ਸਫ਼ਰ ਕਰਦੇ ਆ, ਪਰ ਅਸੀਂ ਉਹਨਾਂ ਦੀਆਂ ਮੰਗਾਂ ਹੀ ਮੁੱਖ ਲੈ ਕੇ ਚੱਲ ਰਹੇ ਹਾਂ, ਕਿਉਂਕਿ ਅੱਜ ਦੇ ਹਾਲਾਤਾਂ ਦੇ ਮੁਤਾਬਕ ਗੱਲ ਕਰੀਏ ਤੇ ਸਰਕਾਰ ਨੇ ਡੇਢ ਕਰੋੜ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ ਕਿ ਸਾਡੀਆਂ ਵੋਟ ਬੈਂਕ ਜੁੜ ਗਿਆ ਔਰ ਵੋਟ ਬੈਂਕ ਬੈਨੀਫਿਟ ਵੀ ਲੈ ਰਹੀ ਆ ਸਰਕਾਰ, ਪਰ ਦੂਜੇ ਪਾਸੇ ਵਿਭਾਗ ਦੇ ਵਿੱਚ ਬੱਸਾਂ ਦੀ ਲਗਾਤਾਰ ਘਾਟ ਚੱਲ ਰਹੀ ਆ।
ਹੂੰ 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 ਹੂੰ
ਜੇ ਮੌਜੂਦਾ ਬੱਸਾਂ ਦੀ ਗੱਲ ਕਰੀਏ, ਚਾਰ ਪੰਜ ਸੌ ਬੱਸ ਕੰਡਮ ਹੋ ਗਈ ਆ, ਚਾਰ ਪੰਜ ਸੌ ਬੱਸ ਇਹੋ ਜਿਹੀ ਆ ਜਿਹੜੇ ਫ੍ਰੀ ਸਫ਼ਰ ਸਹੂਲਤ ਦੇ ਪੈਸੇ ਨਾ ਆਉਣ ਕਰਕੇ ਟਾਇਰਾਂ ਤੋਂ, ਸਪੇਅਰ ਪਾਰਟ ਤੋਂ ਵੱਖ-ਵੱਖ ਡਿਪੂਆਂ ਦਾ ਸ਼ਿੰਗਾਰ ਬਣ ਕੇ ਖੜੀ ਆ, ਜਿਹਦੇ ਕਾਰਨ ਅੱਜ ਜਦੋਂ ਰੂਟ ਤੇ ਬੱਸ ਲੈ ਕੇ ਨਿਕਲਦੇ ਆ, ਪੰਜਾਹ ਬਵੰਜਾ ਸੀਟਾਂ ਵਾਲੀ ਬੱਸ ਦੇ ਵਿੱਚ ਸੌ ਸੌ ਇੱਕ ਸੌ ਵੀਹ ਵੀਹ ਸਵਾਰੀਆਂ ਹੁੰਦੀਆਂ, ਤੇ ਉਹ ਸਿੱਧੇ ਤੌਰ ਤੇ ਜਦੋਂ ਕੋਈ ਹਾਦਸਾਗ੍ਰਸਤ ਹੋ ਜਾਂਦੀ ਹੈ ਤੇ ਲੋਕਾਂ ਨੂੰ ਵੀ ਭੁਗਤਣਾ ਪੈਂਦਾ। ਦੂਜੇ ਨੰਬਰ ਤੇ ਜਿਹੜੀ ਸਰਵਿਸ ਹੈ ਉਹ ਘਟ ਗਈ ਆ ਪਿੰਡਾਂ ਸ਼ਹਿਰਾਂ ਤੋਂ, ਜਿੱਥੋਂ ਸਾਡੇ ਬੱਚਿਆਂ ਨੇ ਪੜ੍ਹਨ ਆਉਣਾ ਉੱਚ ਸਿੱਖਿਆ ਲਈ ਜਾਂ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਲਈ ਜਾਣਾ, ਉਹਨਾਂ ਨੂੰ ਬੱਸ ਸਫ਼ਰ ਸਹੂਲਤ ਨਹੀਂ ਮਿਲ ਰਹੀ। ਇਹ ਚੁਣੌਤੀਆਂ ਉਹਨਾਂ ਲਈਆਂ, ਸੋ ਅਸੀਂ ਉਹਨਾਂ ਨੂੰ ਮੰਗ ਕਰਦੇ ਹਾਂ ਤੇ ਤੁਹਾਨੂੰ ਜਿਹੜੀ ਸਫ਼ਰ ਸਹੂਲਤ ਹੈ ਉਹ ਟਰਾਂਸਪੋਰਟ ਦੀ ਨਿਰਵਿਘਨ ਮਿਲੂਗੀ। ਇਹਦੇ 'ਚ ਸਾਡੇ ਸੰਘਰਸ਼ ਦਾ ਸਗੋਂ ਹਿੱਸਾ ਬਣੋ, ਜਿਵੇਂ ਕਿਸਾਨ, ਮਜ਼ਦੂਰ, ਮੁਲਾਜ਼ਮ, ਹੋਰ ਭਰਾਤਰੀ ਜਥੇਬੰਦੀਆਂ ਸਾਡਾ ਸਮਰਥਨ ਕਰ ਰਹੀਆਂ।
ਮੇਰਾ ਆਖਰੀ ਸਵਾਲ ਹੈ, ਸਰਕਾਰੀ ਬੱਸਾਂ ਨਾਲ ਨਾਲ ਜਿਹੜੇ ਪ੍ਰਾਈਵੇਟ ਬੱਸਾਂ ਤੁਹਾਡੇ ਡਰਾਈਵਰ ਭਾਈਚਾਰਾ ਵਾ, ਉਹ ਵੀ ਤੁਹਾਡੇ ਨਾਲ ਸਮਰਥਨ ਦੇ ਰਹੇ ਨੇ ਜਾਂ ਉਹ ਆਪਣਾ ਰੂਟ ਤੇ ਲਾਗੂ ਚੱਲਣਗੇ?
ਵੇਖੋ, ਪ੍ਰਾਈਵੇਟ ਇੱਕ ਵੱਖਰਾ ਖੇਤਰ ਆ ਕਿ ਉਹਨਾਂ ਨੇ ਆਪਣੇ ਡੇਲੀ ਦੇ ਚੱਲਦੀਆਂ ਬੱਸਾਂ ਤੇ ਫਿਰ ਉਹਨਾਂ ਨੂੰ ਮੁਨਾਫਾ ਆਉਂਦਾ, ਪੈਸੇ ਆਉਂਦੇ ਆ, ਉਹਨਾਂ ਨੇ ਬੱਸਾਂ ਚਲਾਉਣੀਆਂ, ਪਰ ਫਿਰ ਵੀ ਉਹ ਸਾਡਾ ਜਿੱਥੋਂ ਤੱਕ ਆ ਵਿਰੋਧ ਨਹੀਂ ਕਰਦੇ, ਕਿਉਂਕਿ ਉਹਨਾਂ ਦਾ ਵੀ ਬੱਸਾਂ ਸਾਡੀਆਂ ਨਾਲ ਜੁੜਿਆ। ਜੇਕਰ ਸਾਡੀਆਂ ਬੱਸਾਂ ਚੱਲਣਗੀਆਂ ਤੇ ਸਵਾਰੀ ਘਰਾਂ ਤੋਂ ਨਿਕਲਦੀ ਆ, ਨਹੀਂ ਤੇ ਸਵਾਰੀ ਘਰਾਂ ਤੋਂ, ਪਿੰਡਾਂ ਤੋਂ, ਸ਼ਹਿਰਾਂ ਤੋਂ, ਜਿੱਥੋਂ ਸਾਡੀ ਸਰਵਿਸ ਚੱਲਦੀ, ਜੇ ਪਿੰਡਾਂ ਤੋਂ ਸ਼ਹਿਰਾਂ ਨੂੰ ਆਊਗੀ ਨਾ ਤੇ ਉਹਨਾਂ ਬੱਸਾਂ ਨੂੰ ਵੀ ਜਿਹੜੀ ਆ ਸਵਾਰੀ ਨਹੀਂ ਮਿਲਣੀ। ਇਸ ਕਰਕੇ ਉਹ ਵੀ ਕਾਫੀ ਹੱਦ ਤੱਕ ਜਿਹੜਾ ਸਮਰਥਨ ਹੀ ਕਰਦੇ।
ਠੀਕ।